ਜਿਹੜੇ ਪੰਥ ਤੇ ਗ੍ਰੰਥ ਦੀ ਨਿੰਦਿਆ ਕਰਦੇ ਨੇ ਖਾਲਸਾ ਜੀ, ਉਹ ਗੁਰੂ ਕੇ ਸਿੱਖ ਹੀ ਨਹੀਂ। ਜਿਹੜੇ ਕਹਿੰਦੇ ਨੇ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਸਿੱਖਾਂ ਦਾ ਗ੍ਰੰਥ ਨਹੀਂ, ਫਿਰ ਲਾਓ ਕਿਰਪਾਨਾਂ। ਕਿਰਪਾਨਾਂ ਕਿਉਂ ਪਾਈਆਂ? ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ ਵੇਲੇ ਤਾਂ ਸ੍ਰੀ ਚੌਪਈ ਸਾਹਿਬ, ਜਾਪ ਸਾਹਿਬ, ਤਵੈ ਪ੍ਰਸਾਦ, ਇਹ ਤਾਂ ਦਸਮ ਦੀ ਬਾਣੀ ਹੈ। ਫਿਰ ਲਾ ਦਿਓ ਕਿਰਪਾਨਾਂ। ਕਿਰਪਾਨਾਂ ਕਿਉਂ ਪਾਉਂਦੇ ਜੇ? ਖੰਡੇ ਬਾਟੇ ਦਾ ਅੰਮ੍ਰਿਤ ਕਿਉਂ ਛਕਦੇ ਜੇ? ਖਾਲਸਾ ਜੀ, ਅਰਦਾਸ ਕਿਉਂ ਕਰਦੇ ਜੇ? ਅਰਦਾਸ ਵੀ ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹੈ। ਦਸਮ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਖਾਲਸੇ ਪੰਥ ਕੋਲੇ ਕਿਹੜਾ ਸ਼ਕਤੀ ਬਲ ਹੈ? ਗੁਰੂ ਖਾਲਸਾ ਜੀ, ਜਿਹੜੇ ਆ ਚੁੰਚ ਗਿਆਨੀ ਦੋ ਕੁ ਕਿਤਾਬਾਂ ਪੜ੍ਹ ਕੇ ਦਸਮ ਮਹਾਰਾਜ ਤੇ ਉਂਗਲ ਕਰਦੇ ਨੇ, ਜਿੱਥੇ ਮਰਜ਼ੀ ਬਹਿ ਕੇ ਵਿਚਾਰ ਕਰ ਲੈਣ, ਸ੍ਰੀ ਦਸਮ ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਪੰਥ ਦਾ ਸ਼ਕਤੀ ਬਲ ਨਹੀਂ। ਤੇ ਪੰਥ ਤੇ ਗ੍ਰੰਥ ਦੀ ਆਗਿਆ ਤੋਂ ਬਗੈਰ ਗੁਰੂ ਖਾਲਸਾ ਜੀ ਮਹਾਰਾਜ ਦੀ ਖੁਸ਼ੀ ਵੀ ਨਹੀਂ ਜੀ ਹੁੰਦੀ। ਮਹਾਰਾਜ ਦੇ ਬਚਨ ਵੀ ਨੇ, ਆਗਿਆ ਚੱਲੇ ਪੰਥ ਕੀ ਖਾਏ ਨਾ ਜਮ ਕੀ ਬਾਣ। ਪੰਥ ਤੋਂ ਬਗੈਰ ਤਾਂ ਖਾਲਸਾ ਜੀ ਜਮਾਂ ਦੀ ਮਾਰ ਵੀ ਪੈਂਦੀ ਜੇ। ਜਿਹੜੇ ਪੰਥ ਦੀ ਆਗਿਆ 'ਚ ਚੱਲਦੇ ਨੇ, ਉਹਨਾਂ ਨੂੰ ਜਮ ਵੀ ਹੱਥ ਨਹੀਂ ਲਾ ਸਕਦੇ। ਤੇ ਜਿਹੜੇ ਦਸਮ ਮਹਾਰਾਜ ਦੀ ਨਿੰਦਿਆ ਕਰਦੇ ਨੇ, ਦੋ ਜਹਾਨਾਂ ਵਿੱਚ ਢੋਈ ਨਹੀਂ ਉਹਨਾਂ ਨੂੰ ਮਿਲਣੀ, ਜਿਹੜੇ ਸਤਿਗੁਰਾਂ ਦੇ ਗ੍ਰੰਥ ਦੀ ਨਿੰਦਿਆ ਕਰਦੇ ਨੇ।